ਜੀ ਅੱਜ ਤੁਹਾਨੂੰ ਆਪਾਂ ਅੱਜ ਦੱਸਦੇ ਹਾਂ ਜਿਹੜੇ ਆਨਲਾਈਨ ਪੀਐਮ ਦੀ ਜਿਹੜੀ ਸਕੀਮ ਚੱਲ ਰਹੀ ਆ, ਤੁਸੀਂ ਘਰ ਕਿਵੇਂ ਆਨਲਾਈਨ ਤੁਸੀਂ ਆਪਣੇ ਘਰ ਬੈਠੇ ਹੀ ਕਿਵੇਂ ਚੜ੍ਹਾ ਸਕਦੇ ਹੋ। ਤੇ ਆਜੋ ਆਪਾਂ ਤੁਹਾਨੂੰ ਸਾਰਾ ਕੁਝ ਮੋਬਾਈਲ ਤੇ ਦੱਸਦੇ ਹਾਂ। ਤੇ ਇੱਕ ਇਹ ਜਿਹੜੀ ਐਪ ਆ, ਇਹ ਫਿਲਹਾਲ ਆਪਣਾ ਇਕੱਤੀ ਮਾਰਚ ਤੱਕ ਐਪ ਆ ਗਈ ਤੇ ਪੱਚੀ ਤਰੀਕ ਹੋ ਗਈ ਅੱਜ, ਪੰਜ ਚਾਰ ਦਿਨ ਰਹਿ ਗਏ। ਜਿਹਨੇ ਆਪਣਾ ਘਰ ਨਹੀਂ ਅਪਲੋਡ ਕੀਤਾ, ਤੁਸੀਂ ਆਪਣਾ ਘਰੇ ਬੈਠੇ ਹੀ ਇਹ ਅਪਲੋਡ ਕਰ ਸਕਦੇ ਹੋ। ਤੇ ਜਾਂ ਤੁਸੀਂ ਆਪਣੇ ਕੋਈ ਨੇੜੇ ਜਿਹੜਾ ਆਪਣਾ ਕੈਫੇ ਵਾਲਾ ਹੋਊਗਾ, ਉਹਨਾਂ ਕੋਲ ਵੀ ਜਾ ਕੇ ਤੁਸੀਂ ਉਹਨਾਂ ਨੂੰ ਕਹਿ ਕੇ ਵੀ ਕਰਵਾ ਸਕਦੇ ਹੋ। ਤੇ ਆਜੋ ਤੁਹਾਨੂੰ ਆਪਾਂ ਦੱਸਦੇ ਹਾਂ ਉਹ ਕਿਵੇਂ ਕਰਨਾ ਗਾ। ਤੇ ਪਹਿਲਾਂ ਤੁਸੀਂ ਐਂਡਰਾਇਡ ਫੋਨ ਲੈ ਕੇ ਕਰੋਮ ਖੋਲ੍ਹ ਲੈਣਾ। ਕਰੋਮ ਖੋਲ੍ਹ ਕੇ ਉਸ ਦੇ ਵਿੱਚ ਆਵਾਸ ਭਰਨਾ, A W A S Awas app ਦੋ ਹਜ਼ਾਰ ਚੌਵੀ ਇਸ ਦੇ ਉੱਪਰ ਆ ਜਾਣਾ ਗਾ। ਉਦੋਂ ਬਾਅਦ ਤੁਸੀਂ ਇੱਥੇ ਪਹਿਲੀ ਜਿਹੜੀ ਆਪਸ਼ਨ ਆਊਗੀ, ਇਸ ਦੇ ਉੱਪਰ ਹੀ ਤੁਸੀਂ ਇਹਨੂੰ ਟੱਚ ਕਰ ਦੇਣਾ। ਉਸ ਤੋਂ ਬਾਅਦ ਆਧਾਰ ਲਿੰਕ ਹੈ ਜਿਹੜਾ, ਇਹਨੂੰ ਸੈਂਡ ਕਰ ਲੈਣਾ, ਓਕੇ ਕਰ ਲੈਣਾ। ਉਸ ਤੋਂ ਬਾਅਦ ਇੰਸਟਾਲ ਕਰ ਲੈਣਾ। ਇੰਸਟਾਲ ਕਰਨ ਤੋਂ ਬਾਅਦ ਤੁਹਾਨੂੰ ਸਾਰਾ ਜਿਹੜਾ ਇਹ ਦੱਸ ਰਹੇ ਹਾਂ, ਤੁਸੀਂ ਆਪਦਾ ਖੁਦ ਹੀ ਆਪਣੇ ਘਰੇ ਬੈਠੇ ਜਿਹੜਾ ਆਨਲਾਈਨ ਤੁਸੀਂ ਫਾਰਮ ਜਿਹੜਾ ਹੈ ਫਿਲ ਕਰ ਸਕਦੇ ਹੋ, ਆਪ ਭਰ ਸਕਦੇ ਹੋ ਖੁਦ। ਤੁਹਾਨੂੰ ਆਪਾਂ ਸਾਰਾ ਕੁਛ ਇੱਥੇ ਭਰ ਕੇ ਦਿਖਾਉਣੇ ਆ ਇਹਦੇ ਵਿੱਚ ਵੀ ਕਿਵੇਂ ਖੋਲ੍ਹਣਾ, ਕਿਵੇਂ ਤੁਸੀਂ ਅਪਲੋਡ ਕਰਨਾ ਗਾ। ਇੱਥੋਂ ਜਦੋਂ ਓਪਨ ਆ ਜਾਊਗਾ, ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ ਐਪ ਵੀ ਇਹ ਕਿਵੇਂ ਕਿਵੇਂ ਹੋਊਗਾ। ਉਸ ਤੋਂ ਬਾਅਦ ਜਿਵੇਂ ਆਪਣਾ ਇਹ ਅਪਲੋਡ ਹੋ ਗਿਆ, ਇਸ ਤੋਂ ਬਾਅਦ ਡਨ ਤੇ ਓਕੇ ਕਰ ਲੈਣਾ। ਇਹ ਜਿਹੜਾ ਐਪ ਆ ਇਸ ਤਰ੍ਹਾਂ ਖੁੱਲ੍ਹ ਜਾਣਾ। ਇੰਗਲਿਸ਼, ਹਿੰਦੀ, ਪੰਜਾਬੀ ਜਿਵੇਂ ਵੀ ਤੁਸੀਂ ਭਰਨਾ ਚਾਹੁੰਦੇ ਹੋ, ਤੁਸੀਂ ਉਵੇਂ ਹੀ ਭਰ ਸਕਦੇ ਹੋ। ਅਤੇ ਇੱਥੇ ਆਪਣਾ ਓਕੇ, ਇਸ ਤਰ੍ਹਾਂ ਦੀ ਜਿਹੜੀ ਇਹ ਐਪ ਖੁੱਲ੍ਹ ਜਾਣੀ ਆ, ਇੱਥੋਂ ਓਕੇ ਕਰ ਲੈਣਾ, ਫਿਰ ਅੱਗੇ ਜਾਣਾ। ਅਤੇ ਇੱਥੋਂ ਇਸ ਤਰ੍ਹਾਂ ਦੀ ਐਪ ਜਦੋਂ ਇਹ ਖੁੱਲ੍ਹ ਗਈ ਤਾਂ ਤੁਸੀਂ ਬੈਕ ਵਗ ਜਾਣਾ ਅਤੇ ਉਸੀ ਜਗ੍ਹਾ ਦੇ ਵਿੱਚ ਜਿੱਥੇ ਪਹਿਲਾਂ ਆਪਾਂ ਇੰਸਟਾਲ ਕੀਤਾ ਸੀ। ਆਧਾਰ ਫੇਸ ਆਈਡੀ ਜਿਹੜੀ ਇਹ ਖੁੱਲ੍ਹਣੀ ਹੈਗੀ ਆਪਣੀ, ਇੱਧਰੋਂ ਇਹਦੇ ਨਾਲ ਵਿੱਚ ਜੁੜ ਜਾਣੀ ਆ। ਜਿਵੇਂ ਤੁਹਾਨੂੰ ਦਿਖਾਉਣੇ ਆਪਾਂ, ਪਹਿਲਾਂ ਅਸੀਂ ਇੰਸਟਾਲ ਕੀਤੀ ਹੋਈ ਸੀ। ਇੱਥੋਂ ਇਹਨੂੰ ਇੰਸਟਾਲ ਕਰ ਲਓ। ਇੰਸਟਾਲ ਕਰਨ ਤੋਂ ਬਾਅਦ ਜਦੋਂ ਇਹ ਇੰਸਟਾਲ ਹੋ ਗਈ, ਉਹਦੇ ਵਿੱਚ ਐਪ ਜਾ ਕੇ ਇਹ ਜੁੜ ਜਾਣਾ ਗਾ। ਤੁਹਾਡੇ ਸਾਹਮਣੇ ਆ ਜਿਵੇਂ ਤਾਂ ਇੱਥੋਂ ਐਪ ਜਿਹੜਾ ਇਹ ਕਲੀਅਰ ਹੋ ਰਿਹਾ। ਤੁਸੀਂ ਖੁਦ ਹੀ ਬੈਠੇ ਆਪਣੇ ਘਰੇ ਤੁਸੀਂ ਖੁਦ ਫਾਰਮ ਆ ਜਿਹੜਾ ਆਪਣਾ ਫਿਲ ਕਰ ਸਕਦੇ ਹੋ, ਕਿਉਂਕਿ ਐਵੇਂ ਕਿਸੇ ਦੇ ਮਗਰ ਤੁਹਾਨੂੰ ਭੱਜਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਆਪਣਾ ਆਪ ਖੁਦ ਹੀ ਤੁਸੀਂ ਘਰੇ ਜਿਹੜਾ ਅਪਲੋਡ ਆ ਜਿਹੜਾ ਆਪਣਾ ਫਾਰਮ ਤੁਸੀਂ ਜ਼ਰੂਰ ਕਰ ਸਕਦੇ ਹੋ। ਆਜੋ ਤੁਹਾਨੂੰ ਦਿਖਾਉਣੇ ਆ ਕਿਵੇਂ ਕਰ ਸਕਦੇ ਹੋ। ਇਹ ਤੁਸੀਂ ਇੱਥੋਂ ਬੈਕ ਜਾ ਕੇ ਆਪਣਾ ਜਿਹੜਾ ਇੱਧਰਲੇ ਪਾਸੇ ਐਪ ਇਹ ਖੁੱਲ੍ਹ ਜਾਣਾ ਗਾ। ਐਪ ਜਿਵੇਂ ਤੁਹਾਨੂੰ ਦਿਖਾਉਣੇ ਆਗੇ, ਇੱਥੋਂ ਇਹਦੇ ਵਿੱਚ ਐਪ ਇਹ ਖੁੱਲ੍ਹ ਗਿਆ। ਇਸ ਤਰ੍ਹਾਂ ਦੀ ਲੋਕੇਸ਼ਨ ਹੋਊਗੀ ਇਹਦੀ ਐਪ ਦੀ। ਅਤੇ ਇੱਥੇ ਖੁੱਲ੍ਹਣਾ ਗਾ ਜਿਹੜਾ ਸੈਲਫ, ਸੈਲਫ 'ਤੇ ਕਰਕੇ ਇਸ ਦੇ ਵਿੱਚ ਤੁਸੀਂ ਆਧਾਰ ਕਾਰਡ ਆਪਣਾ ਭਰ ਦੇਣਾ ਗਾ। ਅਤੇ ਤੁਹਾਨੂੰ ਆਪਾਂ ਸਾਰਾ ਜਿਹੜਾ ਇਹਦੇ ਵਿੱਚ ਭਰ ਕੇ ਆਧਾਰ ਕਾਰਡ ਦਿਖਾਉਣੇ ਆਗੇ ਵੀ ਇਹ ਕਿਸ ਤਰ੍ਹਾਂ ਇਹਦੇ ਵਿੱਚ ਜਿਹੜਾ ਅਪਲੋਡ ਹੋਣਾ ਗਾ। ਤੁਸੀਂ ਇਹਨੂੰ ਸਾਰੇ ਨੂੰ ਪ੍ਰੋਪਰ ਸਾਰਾ ਭਰ ਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਇੱਥੇ ਓਕੇ ਕਰ ਲੈਣਾ। ਓਕੇ ਕਰਨ ਤੋਂ ਬਾਅਦ ਇੱਥੋਂ ਫਿਰ ਤੁਸੀਂ ਅੱਗੇ ਓਕੇ ਕਰਨਾ, ਇੱਥੋਂ ਰਾਊਂਡ ਲੈਣਾ ਇਹਨੇ ਅਤੇ ਦੋ ਚਾਰ ਮਿੰਟ, ਅਤੇ ਉਦੋਂ ਬਾਅਦ ਥੋੜ੍ਹੇ ਟਾਈਮ ਦਾ ਹੀ ਹੈ ਇਹ। ਉਸ ਤੋਂ ਬਾਅਦ ਜਦੋਂ ਇਹ ਕਲੀਅਰ ਹੋ ਗਿਆ ਅਤੇ ਆਪਣੇ ਕੰਨ ਅੱਖਾਂ ਕਲੀਅਰ ਹੋਣੀਆਂ ਚਾਹੀਦੀਆਂ ਇਹਦੇ ਵਿੱਚ ਅਤੇ ਜਿਹੜਾ ਫੇਸ ਆਪਣਾ ਸਾਰਾ ਆਉਣਾ ਚਾਹੀਦਾ। ਇਸ ਤੋਂ ਬਾਅਦ ਓਕੇ ਕਰਨਾ, ਫਿਰ ਇੱਥੋਂ ਤੁਸੀਂ ਇਹਨੂੰ ਟਿੱਕ ਮਾਰ ਕਰਨੀ ਆ। ਇਸ ਦੇ ਵਿੱਚ ਜਿਵੇਂ ਤੁਹਾਨੂੰ ਐਪ ਇਹਦੇ ਵਿੱਚ ਦਿਖਾਉਣੇ ਆਗੇ ਅਤੇ ਇਹਦੇ ਵਿੱਚ ਫੋਟੋ ਆਊਗੀ ਅਤੇ ਜਿਵੇਂ ਇੱਧਰੋਂ ਫੋਟੋ ਆ ਕੇ ਇੱਥੇ ਬਾਈ ਦਾ ਜਿਹੜਾ ਫਾਰਮ ਆ ਇਹਦੇ ਵਿੱਚ ਆ ਦੇਖੋ ਤੁਹਾਡੇ ਸਾਹਮਣੇ, ਜਿਵੇਂ ਸਹੀ ਇਹਦਾ ਆਧਾਰ ਕਾਰਡ ਚੱਕ ਲਿਆ। ਅਤੇ ਉਸ ਤੋਂ ਬਾਅਦ ਇੱਥੋਂ ਤੁਸੀਂ ਓਕੇ ਕਰਨਾ। ਓਕੇ ਕਰਨ ਤੋਂ ਬਾਅਦ ਤੁਸੀਂ ਆਪਦਾ ਪਿੰਨ ਕੋਈ ਵੀ ਰੱਖ ਸਕਦੇ ਹੋ ਅਤੇ ਇਹਦੇ ਵਿੱਚ ਦੁਬਾਰਾ ਫਿਰ ਆਪਦਾ ਪਿੰਨ ਆ ਜਿਹੜਾ ਉਹ ਇਹਦੇ ਵਿੱਚ ਰੱਖ ਸਕਦੇ ਹੋ ਤੁਸੀਂ। ਅਤੇ ਇਹਦੇ ਵਿੱਚ ਕਲੀਅਰ ਜਿਹੜਾ ਪਿੰਨ ਆ ਦੋ ਵਾਰੀ ਭਰਨਾ ਗਾ। ਉਸ ਤੋਂ ਬਾਅਦ ਓਕੇ, ਅਤੇ ਇੱਥੋਂ ਫਿਰ ਇਹਨੂੰ ਡਨ ਕਰਕੇ ਇੱਥੋਂ ਜਿਹੜਾ ਆਪਣਾ ਓਕੇ ਹੋ ਜਾਣਾ। ਇੱਥੇ ਦੁਬਾਰੇ ਤੁਸੀਂ ਆਪਣਾ ਜਿਹੜਾ ਪਾਸਵਰਡ ਭਰਿਆ ਹੋਇਆ ਅਤੇ ਉਦੋਂ ਤੁਸੀਂ ਇਹਨੂੰ ਉਹ ਕਰ ਸਕਦੇ ਹੋ। ਇੱਥੇ ਜਿਹੜੀ ਤੁਹਾਡੀ ਸਟੇਟ ਆ, ਜਿਵੇਂ ਪੰਜਾਬ, ਇੱਥੇ ਭਰ ਸਕਦੇ ਹੋ। ਜਿਵੇਂ ਆਪਣਾ ਆ ਗਿਆ ਇੱਧਰ, ਇਹਦੇ ਵਿੱਚ ਭਰ ਸਕਦੇ ਹਾਂ। ਜਿਵੇਂ ਕੋਈ ਪਟਿਆਲਾ ਕਿਸੇ ਦਾ, ਜਿਵੇਂ ਸਾਡਾ ਮਾਨਸਾ, ਅਸੀਂ ਮਾਨਸਾ ਭਰ ਸਕਦੇ ਹਾਂਗੇ ਇਹਦੇ ਵਿੱਚ। ਇੱਥੋਂ ਸਾਡੀ ਤਹਿਸੀਲ ਆ ਗਈ, ਜਿਵੇਂ ਤਹਿਸੀਲ ਆਪਣਾ ਬੁਢਲਾਡਾ ਆ ਗਿਆ। ਅਤੇ ਇਹਦੇ ਵਿੱਚ ਫਿਰ ਆਪਣਾ ਜਿਹੜਾ ਸਿਸਟਮ ਆ ਇਹਦੇ ਵਿੱਚ ਇੱਥੇ ਪਿੰਡ ਇਹਦੇ ਅੱਕਾਂ ਵਾਲੀ ਆਊਗਾ, ਇੱਥੇ ਵੀ ਜਿਹੜਾ ਵਿਲੇਜ ਆ ਅੱਕਾਂ ਵਾਲੀ ਆਊਗਾ। ਇਸ ਤੁਸੀਂ ਭਰ ਕੇ ਇੱਥੋਂ ਫਿਰ ਓਕੇ ਕਰ ਦੇਣਾ। ਤੁਹਾਨੂੰ ਆਪਾਂ ਸਾਰਾ ਜਿਹੜਾ ਸਿਸਟਮ ਆ ਇਹਦੇ ਵਿੱਚ ਦਿਖਾ ਰਹੇ ਹਾਂ। ਇਹ ਤੋਂ ਬਾਅਦ ਇਹ ਖੁੱਲ੍ਹੇ ਆਉਣਗੀਆਂ ਚਾਰ ਆਪਸ਼ਨਾਂ, ਤੁਸੀਂ ਪਹਿਲੀ ਆਪਸ਼ਨ ਖੋਲ੍ਹਣੀ ਆ, ਪਹਿਲੀ ਆਪਸ਼ਨ ਖੋਲ੍ਹਣੀ ਆ। ਇਸ ਤੋਂ ਬਾਅਦ ਇਹਨੂੰ ਜਿਹੜੀ ਔਨ ਕਰ ਲੈਣਾ ਅਤੇ ਫਿਰ ਬੈਕ ਵਗ ਜਾਣਾ। ਇਹਨੂੰ ਖੋਲ੍ਹ ਕੇ ਇੱਥੋਂ ਤੁਹਾਡਾ ਜਿਹੜਾ ਸਾਰਾ ਫਿਲ ਇਹ ਫਾਰਮ ਆ ਜਿਹੜਾ ਨਿਕਲਿਆ ਆਉਣਾ ਗਾ। ਹਾਂਜੀ, ਇੱਥੇ ਆਪਾਂ ਜਿਹੜਾ ਨਾਮ ਆਗਾ, ਜਿਹੜੇ ਦੇ ਨਾਮ 'ਤੇ ਆਪਾਂ ਭਰਨਾ ਗਾ, ਉਹਦਾ ਨਾਮ ਸਹੀ ਭਰਨਾ ਗਾ। ਜਿਵੇਂ ਆਪਾਂ ਤੁਹਾਨੂੰ ਆਪਾਂ ਨਾਮ, ਜਦੋਂ ਆਪਣੇ ਆਹ ਚਾਰ ਆਪਸ਼ਨਾਂ ਆ ਜਾਣਗੀਆਂ, ਚਾਰ ਆਪਸ਼ਨਾਂ ਆਉਣ ਤੋਂ ਬਾਅਦ ਜਦੋਂ ਤੁਸੀਂ ਇੱਥੇ ਭਰੋਗੇ, ਤੁਹਾਡੇ ਸਾਹਮਣੇ ਜਿਵੇਂ ਆਹ ਸਾਰਾ ਇਹਦੇ ਵਿੱਚ ਨੇਮ ਆ ਜੂ, ਆਧਾਰ ਕਾਰਡ ਆ ਜੂ ਅਤੇ ਜੋਬ ਕਾਰਡ ਜੇ ਤੁਹਾਡੇ ਕੋਲੇ ਹੈਗਾ ਤਾਂ ਤੁਸੀਂ ਇਹਦੇ ਵਿੱਚ ਭਰ ਸਕਦੇ ਹੋ, ਜੇ ਨਹੀਂ ਹੈਗਾ ਤਾਂ ਵੀ ਤੁਹਾਡਾ ਚੱਲ ਜੂ। ਜਦੋਂ ਬਣ ਗਿਆ ਤੁਹਾਡਾ, ਤੁਸੀਂ ਉਸ ਤੋਂ ਬਾਅਦ ਉਹ ਕਰ ਸਕਦੇ ਹੋ। ਜੇ ਫੀਮੇਲ ਆ ਜਾਂ ਮੇਲ ਆ, ਉਹਦੇ ਵਿੱਚੋਂ ਉਸ ਹਿਸਾਬ ਨਾਲ ਕਰ ਦਿਓ। ਐਸ ਸੀ, ਐਸ ਟੀ ਜਾਂ ਕੋਈ ਵੀ ਕਾਸਟ ਹੈਗੀ, ਉਸ ਹਿਸਾਬ ਨਾਲ ਤੁਸੀਂ ਇਹਨਾਂ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਏਜ ਕਰ ਸਕਦੇ ਹੋ, ਕਿੰਨੇ ਪੜ੍ਹੇ ਆ, ਹਸਬੈਂਡ ਆ ਜਾਂ ਫਾਦਰ ਆ ਅਤੇ ਉਹਨਾਂ ਦੇ ਕਿਹੜੇ ਦੇ ਨਾਮ 'ਤੇ ਉਹ ਕਰ ਸਕਦੇ ਹੋ। ਅਤੇ ਉਹਨਾਂ ਦਾ ਫਾਦਰ ਦਾ ਨਾਮ ਜਾਂ ਹਸਬੈਂਡ ਦਾ ਨਾਮ ਤੁਸੀਂ ਇੱਥੇ ਜ਼ਰੂਰ ਲਿਖ ਸਕਦੇ ਹੋ। ਉਸ ਤੋਂ ਬਾਅਦ ਲਿਖ ਸਕਦੇ ਹੋ, ਉਹ ਤੋਂ ਬਾਅਦ ਲਿਖਿਆ ਜਾਣਾ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਮੋਬਾਇਲ ਨੰਬਰ ਲਿਖਿਆ ਜਾਣਾ ਅਤੇ ਕਿੰਨੇ ਪੜ੍ਹੇ ਹੋ ਤੁਸੀਂ, ਤੁਹਾਡਾ ਕਿੱਤਾ ਕੀ ਆ, ਤੁਹਾਡੇ ਪਰਿਵਾਰ ਦੇ ਮੈਂਬਰ ਕਿੰਨੇ ਇਹਦੇ ਵਿੱਚ ਜੋੜਨੇ ਆ, ਕਿਹੜੇ ਕਿਹੜੇ ਦੇ ਨਾਂ 'ਤੇ ਉਹ ਕਰਨਾ, ਤੁਹਾਨੂੰ ਇਸ ਚੀਜ਼ ਦਾ ਕੋਈ ਪ੍ਰੋਬਲਮ ਹੈ ਜਾਂ ਨਹੀਂ, ਜੇ ਨਹੀਂ ਹੈਗੀ ਤਾਂ ਨਹੀਂ, ਜੇ ਦਿੱਕਤ ਹੈਗੀ ਹੈ ਤਾਂ ਉਸ ਹਿਸਾਬ ਨਾਲ ਭਰ ਸਕਦੇ ਹੋ, ਤੁਹਾਡੀ ਆਮਦਨ ਕਿੰਨੀ ਆ। ਉਸ ਤੋਂ ਬਾਅਦ ਇਹ ਸਾਰਾ ਜਦੋਂ ਭਰਿਆ ਗਿਆ ਫਾਰਮ, ਉਸ ਤੋਂ ਬਾਅਦ ਤੁਸੀਂ ਇੱਥੇ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਤੁਸੀਂ ਇੱਕ ਵਾਰ ਇੱਥੋਂ ਵੀ ਚੈੱਕ ਕਰ ਸਕਦੇ ਹੋ ਵੀ ਸਾਡਾ ਜਿਹੜਾ ਫਾਰਮ ਆ ਸਹੀ ਭਰਿਆ ਗਿਆ ਜਾਂ ਨਹੀਂ। ਇੱਥੇ ਫਿਰ ਓਕੇ ਕਰ ਲਓ। ਓਕੇ ਕਰਨ ਤੋਂ ਬਾਅਦ ਜਦੋਂ ਤੁਹਾਡਾ ਆਹ ਦੇਖੋ, ਅਮਰਜੀਤ ਸਿੰਘ, ਬਲਜੀਤ ਕੌਰ, ਇਹਨਾਂ ਦੇ ਨਾਮ 'ਤੇ ਸਾਰਾ ਸਿਸਟਮ ਆ ਜਿਹੜਾ ਅਪਲੋਡ ਹੋ ਚੁੱਕਿਆ। ਅਤੇ ਇੱਥੋਂ ਆਪਾਂ ਦੁਬਾਰੇ ਫਿਰ ਇਹਨੂੰ ਓਕੇ ਕਰ ਲਓ। ਓਕੇ ਕਰਨ ਤੋਂ ਬਾਅਦ ਜਿਹੜੀ ਬੈਂਕ ਆ ਗਈ, ਕੋਈ ਵੀ ਬੈਂਕ ਆ ਤੁਹਾਡੀ, ਐਸ ਬੀ ਆ ਚਾਹੇ ਸਟੇਟ ਬੈਂਕ ਆ, ਕੋਈ ਆ, ਅਤੇ ਉਹ ਤੁਸੀਂ ਇੱਥੇ ਉਹਦੇ ਹਿਸਾਬ ਨਾਲ ਆਧਾਰ ਦੇ ਹਿਸਾਬ ਨਾਲ ਭਰ ਕੇ ਸਾਰਾ ਇਹਦੇ ਵਿੱਚੋਂ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ YouTube 'ਤੇ ਜਾ ਕੇ ਵੀ ਤੁਸੀਂ ਵੀਡੀਓ ਦੇਖ ਕੇ ਸਾਰਾ ਕੁਛ ਉਹ ਕਰ ਸਕਦੇ ਹੋ। ਜਿਹਦਾ ਅਕਾਊਂਟ ਭਰੋਗੇ ਉਸੇ ਦਾ ਨਾਮ, ਦੋ ਵਾਰੀ ਅਕਾਊਂਟ ਭਰਿਆ ਜਾਣਾ, ਉਸ ਤੋਂ ਬਾਅਦ ਉੱਥੇ ਥੱਲੇ ਉਸ ਦਾ ਨਾਮ ਭਰਿਆ ਜਾਊਗਾ। ਨਾਮ ਭਰਨ ਤੋਂ ਬਾਅਦ ਨੈਕਸਟ ਕਰ ਦਿਓ। ਨੈਕਸਟ ਕਰਨ ਤੋਂ ਬਾਅਦ ਇੱਥੇ ਜਿਵੇਂ ਜਿਵੇਂ ਆ ਤੁਹਾਡੇ ਸਾਹਮਣੇ ਨਿਸ਼ਾਨੀਆਂ ਲੱਗੀਆਂ, ਕੱਚਾ ਘਰ ਲਿਖਿਆ ਹੋਇਆ ਜਿੱਥੇ ਕੱਚਾ, ਇੱਥੇ ਉਸ ਹਿਸਾਬ ਨਾਲ ਸਾਰਾ ਇਹ ਚੀਜ਼ਾਂ ਲਿਖੀਆਂ ਜਾਣਗੀਆਂ। ਜਿਵੇਂ ਤੁਹਾਡੇ ਕੋਲੇ ਕਿੰਨੇ ਰੂਮ ਨੇ, ਦੋ ਰੂਮ ਨੇ, ਇੱਕ ਰੂਮ ਆ, ਉੱਥੇ ਤੁਸੀਂ ਇੱਥੇ ਵਿੱਚ ਇਹਦੇ ਫਿਲ ਕਰ ਸਕਦੇ ਹੋ, ਲਿਖ ਸਕਦੇ ਹੋ। ਤੁਹਾਨੂੰ ਕੋਈ ਸਰਕਾਰੀ ਜੋਬ 'ਤੇ ਹੈ ਜਾਂ ਨਹੀਂ ਹੈ, ਉਹ ਵਿੱਚੋਂ ਸਾਰੀਆਂ ਦੇਖ ਕੇ ਤੁਸੀਂ ਭਰ ਸਕਦੇ ਹੋ। ਅਤੇ ਇੱਥੋਂ ਕਿਉਂਕਿ ਕਾਰਨ ਇੱਥੇ ਆ ਜਿਹੜੀਆਂ ਦੋ ਆਪਸ਼ਨ ਆਉਣਗੀਆਂ ਥੱਲੇ, ਇਹਨਾਂ 'ਤੇ ਜੈਸ ਲਿਖਿਆ ਜਾਊਗਾ ਵੀ ਹਾਂ ਇਸੇ ਚੀਜ਼ ਦੇ ਲਾਈਵ ਦੇ ਵੀ ਸਾਨੂੰ ਜ਼ਰੂਰਤ ਆ। ਅਤੇ ਇੱਥੋਂ ਫਿਰ ਤੁਸੀਂ ਸੇਵ ਐਂਡ ਨੈਕਸਟ ਕਰ ਸਕਦੇ ਹੋ। ਇੱਥੋਂ ਨੈਕਸਟ ਕਰਨ ਤੋਂ ਬਾਅਦ ਤੁਸੀਂ ਇੱਥੇ ਤਿੰਨ ਜਿਹੜੀਆਂ ਤੁਹਾਡੀਆਂ ਅੰਦਰ ਛੱਤ ਦੀਆਂ ਅਤੇ ਤੁਹਾਡੇ ਮਕਾਨ ਦੀਆਂ ਸਾਰੇ ਤਿੰਨੇ ਫੋਟੋਆਂ ਖਿੱਚ ਕੇ ਤੁਸੀਂ ਇੱਥੇ ਅਪਲੋਡ ਕਰ ਦੇਣੀਆਂ। ਅਪਲੋਡ ਕਰਨ ਤੋਂ ਬਾਅਦ ਤੁਸੀਂ ਇੱਥੇ ਓਕੇ ਲਿਖ ਦੇਣਾ। ਓਕੇ ਲਿਖਣ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਸੇਵ ਐਂਡ ਨੈਕਸਟ ਇੱਥੇ ਕਰ ਸਕਦੇ ਹੋ। ਇੱਥੇ ਕਰਨ ਤੋਂ ਬਾਅਦ ਫਿਰ ਤੁਹਾਡੇ ਕੋਲ ਤਿੰਨ ਆਪਸ਼ਨਾਂ ਫੇਰ ਮੰਗਣਗੇ। ਉੱਥੇ ਥੱਲੇ ਲਿਖਣਾ ਗਾ ਕੱਚਾ ਘਰ ਜਿਹੜਾ ਅੰਦਰੋਂ ਵਿਹੜਾ ਹੁੰਦਾ ਗਾ ਸਾਹਮਣੋਂ ਵੀ ਆਪਣੇ ਕੋਲੇ ਪਾਉਣ ਨੂੰ ਜਗ੍ਹਾ ਹੈਗੀ ਆ, ਤਾਂ ਉਹਦੇ ਵਿੱਚ ਇਹ ਦਿਖਾਈ ਜਾਏਗੀ। ਤਾਂ ਤੁਸੀਂ ਤਿੰਨ ਫੋਟੋਆਂ ਉਹਦੀਆਂ ਖਿੱਚ ਕੇ ਸਾਈਡਾਂ ਕੰਧਾਂ ਤੋਂ ਅਤੇ ਵਿਹੜੇ ਦੀਆਂ ਫੋਟੋਆਂ ਖਿੱਚ ਕੇ ਤੁਸੀਂ ਅਪਲੋਡ ਕਰ ਦਿਓ। ਅਤੇ ਉਸ ਦੇ ਵਿੱਚ ਤੁਸੀਂ ਇੱਥੇ ਕੱਚਾ ਘਰ ਵੀ ਲਿਖ ਸਕਦੇ ਹੋ, ਇੱਥੇ ਤੁਸੀਂ ਓਕੇ ਵੀ ਲਿਖ ਸਕਦੇ ਹੋ। ਉਦੋਂ ਬਾਅਦ ਫਿਰ ਸੇਵ ਐਂਡ ਨੈਕਸਟ ਕਰਕੇ ਇੱਥੇ ਤੁਸੀਂ ਇਹਨੂੰ ਕਰਕੇ ਇੱਥੇ ਨੋ, ਨੋ ਤੋਂ ਬਾਅਦ ਫਿਰ ਤੁਸੀਂ ਅੱਗੇ ਨੈਕਸਟ ਕਰ ਦੇਣਾ ਗਾ। ਇੱਥੋਂ ਤੁਹਾਡੇ ਸਾਹਮਣੇ ਜਿਵੇਂ ਸਾਰਾ ਕੁਝ ਇੱਥੇ ਆ ਜਿਹੜਾ ਆਪਣਾ ਡਾਕੂਮੈਂਟ ਆ ਜਿਹੜਾ ਸਾਰਾ ਕਲੀਅਰ ਕੇ ਹੋ ਕੇ ਆ ਗਿਆ, ਸਾਰਾ ਆਪਣਾ ਜਿਹੜਾ ਰਨ ਹੋ ਗਿਆ। ਉਸ ਤੋਂ ਬਾਅਦ ਆਪਾਂ ਇੱਥੋਂ ਇਸ ਨੂੰ ਓਕੇ ਕਰ ਦੇਣਾ ਦੁਬਾਰੇ। ਓਕੇ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਸਕਸੈਸਫੁੱਲ ਹੋ ਗਿਆ, ਓਕੇ ਹੋ ਗਿਆ ਆਪਣਾ ਕੰਮ। ਅਤੇ ਇੱਥੋਂ ਆਪਾਂ ਇਸ ਹਿਸਾਬ ਨਾਲ ਓਕੇ ਕਰ ਦਈਏ। ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਫਿਰ ਤੁਸੀਂ ਜਦੋਂ ਆਪਾਂ ਇੱਥੋਂ ਆ ਕੇ ਇਸ 'ਤੇ ਚੈੱਕ ਕਰਾਂਗੇ ਉੱਪਰਲੇ 'ਤੇ, ਤਾਂ ਇੱਥੋਂ ਤੁਹਾਨੂੰ ਆਪਾਂ ਇੱਥੋਂ ਪਹਿਲਾਂ ਨੀਲੇ 'ਤੇ ਕਰਾਂਗੇ। ਆਹ ਦੇਖੋ ਜਿਵੇਂ ਇੱਥੇ ਹੋ ਗਿਆ, ਫਿਰ ਇਸ ਤੋਂ ਬਾਅਦ ਤੁਸੀਂ ਇੱਥੇ ਕਰ ਸਕਦੇ ਹੋ। ਤੁਹਾਡਾ ਜਿਹੜਾ ਸਾਰਾ ਸਿਸਟਮ ਆ, ਕਿਉਂਕਿ ਇਹ ਆਪਾਂ ਨੇ ਸਾਰਾ ਜਿਹੜਾ ਪਹਿਲਾ ਡਾਕੂ ਸਾਰਾ ਭਰਿਆ ਹੋਇਆ ਗਾ, ਸਾਰਾ ਆਪਣਾ ਇਹ ਕਲੀਅਰ ਹੋਇਆ ਹੋਇਆ, ਅਤੇ ਉਸ ਹਿਸਾਬ ਨਾਲ ਤੁਸੀਂ ਇਹ ਸਾਰਾ ਆਪਣਾ ਸਿਸਟਮ ਆ ਜਿਹੜਾ ਕਰ ਸਕਦੇ ਹੋ। ਅਤੇ ਤੁਹਾਨੂੰ ਇਸ ਵੀਡੀਓ ਬਾਰੇ ਤੁਸੀਂ ਕਮੈਂਟਾਂ ਵਿੱਚ ਵੀ ਦੱਸੋ। ਜਿਹਨੇ ਨਹੀਂ ਭਰਿਆ, ਤੁਸੀਂ ਇਸ ਹਿਸਾਬ ਨਾਲ ਜਿਹੜਾ ਸਾਰਾ ਕਲੀਅਰ ਕਰ ਸਕਦੇ ਹੋ। ਬਿਨਾਂ ਜੋਬ ਕਾਰਡ ਤੋਂ ਵੀ ਜਿਹੜਾ ਇਹ ਫਾਰਮ ਕੇਰਾਂ ਅਪਲਾਈ ਹੁੰਦਾ ਗਾ, ਸਰਕਾਰ ਤੱਕ ਪਹੁੰਚੂਗਾ। ਜਦੋਂ ਤੁਹਾਡਾ ਉਦੋਂ ਬਾਅਦ ਤੁਹਾਡਾ ਕਾਰਡ ਆ ਜਿਹੜਾ ਨਰੇਗਾ ਵਾਲਾ, ਉਸ ਤੋਂ ਬਾਅਦ ਬਣਵਾ ਕੇ ਜਦੋਂ ਤੁਹਾਡਾ ਪਾਸ ਹੋ ਕੇ ਆ ਗਿਆ, ਤੁਹਾਨੂੰ ਤੁਹਾਡੇ ਤੋਂ ਉਦੋਂ ਮੰਗਿਆ ਜਾਊ, ਤੁਸੀਂ ਉਦੋਂ ਉਸ ਤੋਂ ਬਾਅਦ ਵੀ ਤੁਸੀਂ ਜਿਹੜਾ ਆਪਣਾ ਆਧਾਰ ਕਾ ਆਪਣਾ ਸੋਰੀ ਨਰੇਗਾ ਕਾਰਡ ਆ, ਜੋਬ ਕਾਰਡ ਆ, ਤੁਸੀਂ ਬਾਅਦ ਦੇ ਵਿੱਚ ਲਾ ਸਕਦੇ ਹੋ। ਅਤੇ ਇੰਨੀ ਵੀਡੀਓ ਬਣਾ ਕੇ ਸਾਨੂੰ ਸਾਰੀ ਆਪਾਂ ਦਿੱਤੀ ਆ, ਅਤੇ ਇਸ ਵੀਡੀਓ ਬਾਰੇ ਤੁਸੀਂ ਕੀ ਕਹਿੰਦੇ ਹੋ? ਅਤੇ ਹਰ ਇੱਕ ਬੰਦੇ ਦਾ ਫਰਜ਼ ਬਣਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਪੰਜ ਚਾਰ ਦਿਨ ਰਹਿ ਗਏ, ਕੋਈ ਇਹਨਾਂ ਦਾ ਜਿਹੜਾ ਲਾਭ ਲੈ ਸਕੇ। ਅਤੇ ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ, thank you.